ਇਹ ਜਿਹੜਾ ਦਿਨ ਹੈ, ਇਸ ਦਿਹਾੜੇ ਵਾਸਤੇ ਸਾਰੀ ਸੰਗਤਾਂ ਇੰਤਜ਼ਾਰ ਕਰ ਰਹੀਆਂ ਹੁੰਦੀਆਂ। ਪੰਜ ਪਿਆਰਿਆਂ ਦੀ ਅਗਵਾਈ 'ਚ ਪਹਿਲੇ ਜਥੇ ਦੀ ਰਵਾਨਗੀ ਸਾਡੇ ਇੱਥੇ ਦੇ ਰਾਜਪਾਲ, ਸੀਐਮ ਔਰ ਸੰਤ ਸਮਾਜ ਸਾਰਿਆਂ ਨੇ ਮਿਲ ਕੇ ਕੀਤੀ ਹੈ। ਇਹ ਜੱਥਾ ਜਿਹੜਾ ਪੰਜ ਪਿਆਰਿਆਂ ਦੀ ਅਗਵਾਈ 'ਚ ਇੱਥੋਂ ਗਿਆ ਹੈ, ਅੱਜ ਰਾਤ ਨੂੰ ਸ਼੍ਰੀਨਗਰ ਰੁਕੇਗਾ। ਰਾਤ ਸ਼੍ਰੀਨਗਰ ਰੁਕਣ ਤੋਂ ਬਾਅਦ ਕੱਲ੍ਹ ਸਵੇਰੇ ਸ਼੍ਰੀਨਗਰ ਤੋਂ ਚਾਲੇ ਭਰ ਕੇ ਤੇ ਗੋਬਿੰਦ ਘਾਟ ਜਾਣਗੇ। ਪਰਸੋਂ ਸਵੇਰੇ ਗੋਬਿੰਦ ਘਾਟ ਤੋਂ ਇਹ ਘਾਗਰੀਆ ਦਾ ਸੀ। ਗੁਰੂ ਦੇ ਦਰਸ਼ਨਾਂ ਲਈ ਜਿਹੜੇ ਨਹੀਂ ਵੀ ਜਾ ਪਾਉਂਦੇ, ਉਹਨਾਂ ਨੂੰ ਵੀ ਲੱਗਦਾ ਹੈ ਕਿ ਕਮ ਸੇ ਕਮ ਇਹ ਯਾਤਰਾ ਖੁੱਲੇ, ਹੋਰ ਕੁਝ ਨਹੀਂ ਤੇ ਅਸੀਂ ਟੀਵੀ ਤੇ ਹੀ ਦਰਸ਼ਨ ਕਰ ਲਈਏ। ਅੱਜ ਤੋਂ ਡੇਢ ਮਹੀਨਾ ਪਹਿਲੇ ਪੁਲ ਗਿਰ ਗਿਆ ਹੇਮਕੁੰਟ ਸਾਹਿਬ ਦਾ, ਤੇ ਕਹਿੰਦਾ ਗੁਰੂ ਦਾ ਭਾਣਾ ਦੇਖੋ ਕਿ ਉਹਨੂੰ ਪਤਾ ਸੀ ਅਗਰ ਇੱਕ ਵਾਰ ਸੰਗਤ ਚੱਲ ਪਈ, ਯਾਤਰਾ ਟਲ ਪਈ, ਯਾਤਰਾ ਦੇ ਦਰਮਿਆਨ ਇਹ ਹੋ ਗਿਆ ਤੇ ਸਾਰੇ ਪਰੇਸ਼ਾਨ ਹੋ ਜਾਣਗੇ। ਤਾਂ ਉਹਨਾਂ ਨੇ ਐਸਾ ਸਮੇਂ ਤੇ ਉਹ ਕੰਮ ਕੀਤਾ ਕਿ ਪੁਲ ਗਿਰਿਆ, ਅਸੀਂ ਦੂਜਾ ਪੁਲ ਬਣ ਗਿਆ, ਯਾਤਰਾ ਲਈ ਸਭ ਤਿਆਰੀ ਹੋ ਗਈ ਤੇ ਸੰਗਤਾਂ ਨੂੰ ਕੋਈ ਪਰੇਸ਼ਾਨੀ ਹੋਈ, ਗੁਰੂ ਧਿਆਨ ਰੱਖ ਰਿਹਾ। ਇਸ ਵਾਰ ਲੰਗਰ ਉੱਥੇ ਲੋਕਾਂ ਨੂੰ ਛਕਾ ਰਹੇ ਹਾਂ। ਬਹੁਤ ਵੱਡਾ ਥਾਂ ਬਣਾਇਆ, ਉਹਦੇ 'ਚ ਇੱਕ ਦਿਨ ਵਿੱਚ ਤਿੰਨ ਤੋਂ ਚਾਰ ਹਜ਼ਾਰ ਆਦਮੀ ਰੁਕ ਸਕਦਾ ਹੈ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ, ਉਹੀ ਬੇਨਤੀਆਂ ਜਿਹੜੀ ਅਸੀਂ ਪਿਛਲੇ ਸਾਲ ਵੀ ਕੀਤੀਆਂ, ਦੁਬਾਰਾ ਕਰ ਰਹੇ ਹਾਂ। ਆਪਣਾ ਗੁੱਸਾ, ਕ੍ਰੋਧ, ਹੁੱਲੜਪਨ, ਇਹਦਾ ਧਿਆਨ ਨਾ ਕਰੋ ਇਸ ਤਰਫ ਔਰ ਉਹਨੂੰ ਛੋੜ ਕੇ ਤੇ ਤਾਂ ਯਾਤਰਾ ਤੇ ਆਓ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ। ਕਲਗੀਧਰ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਆਰੰਭਤਾ ਹੋ ਚੁੱਕੀ ਹੈ। ਪੱਚੀ ਮਈ ਨੂੰ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਅੱਜ ਗੁਰਦੁਆਰਾ ਰਿਸ਼ੀਕੇਸ਼ ਸਾਹਿਬ ਤੋਂ ਪਹਿਲਾ ਜਥਾ ਜਿਹੜਾ ਰਵਾਨਾ ਹੋ ਚੁੱਕਿਆ ਹੈ। ਸਾਡੇ ਨਾਲ ਇੱਥੋਂ ਦੇ ਮੁੱਖ ਸੇਵਾਦਾਰ ਸਰਦਾਰ ਬਿੰਦਰਾ ਜੀ ਨਾਲ ਵਿਸ਼ੇਸ਼ ਗੱਲਬਾਤ ਕਰਨ ਵਾਸਤੇ ਅੱਜ ਮੁਲਾਕਾਤ ਕੀਤੀ ਹੈ। ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿ ਕਿਸ ਤਰ੍ਹਾਂ ਦੇ ਪ੍ਰਬੰਧ ਆਉਣ ਵਾਲੀਆਂ ਸੰਗਤਾਂ ਦੇ ਨਾਲ ਕੀਤੇ ਗਏ ਹਨ ਔਰ ਜੋ ਜਥਾ ਅੱਜ ਰਵਾਨਾ ਹੋਇਆ ਹੈ ਉਹ ਕਿੱਥੇ-ਕਿੱਥੇ ਸਟੇ ਕਰੇਗਾ। ਸਭ ਤੋਂ ਪਹਿਲਾਂ ਬਿੰਦਰਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਏ ਹੋ ਇੰਨੀ ਦੂਰੋਂ।
ਸਰ, ਅੱਜ ਪਹਿਲਾ ਜਥਾ ਜਿਹੜਾ ਰਵਾਨਾ ਹੋ ਚੁੱਕਿਆ ਹੈ ਗੁਰਦੁਆਰਾ ਹੇਮਕੁੰਟ ਸਾਹਿਬ ਦੇ ਲਈ, ਸਭ ਤੋਂ ਪਹਿਲਾਂ ਤਾਂ ਉਸ ਦੇ ਬਾਰੇ ਦੱਸਿਆ ਜਾਵੇ ਕਿ ਉਹ ਕਿੱਥੇ-ਕਿੱਥੇ ਪੜਾਅ ਕਰਕੇ ਤੇ ਕਿਸ ਸਮੇਂ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਪਹੁੰਚੇਗਾ।
ਇਹ ਜਿਹੜਾ ਦਿਨ ਹੈ, ਇਸ ਦਿਹਾੜੇ ਵਾਸਤੇ ਸਾਰੀ ਸੰਗਤਾਂ ਇੰਤਜ਼ਾਰ ਕਰ ਰਹੀਆਂ ਹੁੰਦੀਆਂ, ਕਿਉਂਕਿ ਤੁਹਾਨੂੰ ਜਿਸ ਤਰ੍ਹਾਂ ਪਤਾ ਹੈ ਸਾਢੇ ਚਾਰ ਮਹੀਨੇ ਦੀ ਯਾਤਰਾ ਹੈ ਔਰ ਜਦੋਂ ਯਾਤਰਾ ਸਰਦੀਆਂ 'ਚ ਬੰਦ ਹੋ ਜਾਂਦੀ ਹੈ ਤੇ ਸਾਰੇ ਹੁਣ ਇੰਤਜ਼ਾਰ ਕਰਦੇ ਨੇ ਕਦ ਯਾਤਰਾ ਦੁਬਾਰਾ ਖੁੱਲੇਗੀ। ਤੇ ਅੱਜ ਪਾਵਨ ਦਿਨ ਹੈ ਕਿ ਪੰਜ ਪਿਆਰਿਆਂ ਦੀ ਅਗਵਾਈ 'ਚ ਪਹਿਲੇ ਜਥੇ ਦੀ ਰਵਾਨਗੀ ਸਾਡੇ ਇੱਥੇ ਦੇ ਰਾਜਪਾਲ, ਸੀਐਮ ਔਰ ਸੰਤ ਸਮਾਜ ਸਾਰਿਆਂ ਨੇ ਮਿਲ ਕੇ ਕੀਤੀ ਹੈ। ਇਹ ਜੱਥਾ ਜਿਹੜਾ ਪੰਜ ਪਿਆਰਿਆਂ ਦੀ ਅਗਵਾਈ 'ਚ ਇੱਥੋਂ ਗਿਆ ਹੈ, ਅੱਜ ਰਾਤ ਨੂੰ ਸ਼੍ਰੀਨਗਰ ਰੁਕੇਗਾ। ਰਾਤ ਸ਼੍ਰੀਨਗਰ ਰੁਕਣ ਤੋਂ ਬਾਅਦ ਕੱਲ੍ਹ ਸਵੇਰੇ ਸ਼੍ਰੀਨਗਰ ਤੋਂ ਚਾਲੇ ਭਰ ਕੇ ਤੇ ਗੋਬਿੰਦ ਘਾਟ ਜਾਣਗੇ। ਪਰਸੋਂ ਸਵੇਰੇ ਗੋਬਿੰਦ ਘਾਟ ਤੋਂ ਇਹ ਘਾਗਰੀਆ ਰਸਤੇ ਜਾਣਗੇ, ਜਿਹਨੂੰ ਗੋਬਿੰਦ ਧਾਮ ਕਹਿੰਦੇ ਹਾਂ ਅਸੀਂ। ਔਰ ਪੱਚੀ ਤਰੀਕ ਨੂੰ ਸਵੇਰੇ ਤੜਕੇ ਇਹ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਪਹੁੰਚਣਗੇ ਤੇ ਹੇਮਕੁੰਟ ਸਾਹਿਬ ਪਹੁੰਚਣਗੇ ਜਦੋਂ, ਤੇ ਫਿਰ ਉਸ ਦਿਨ ਅਸੀਂ ਗੁਰਦੁਆਰਾ ਜਿਹੜਾ ਖੋਲ੍ਹਿਆ ਜਾਏਗਾ।
ਜੀ ਬਿਲਕੁਲ, ਬੜੀ ਬੇਸਬਰੀ ਦੇ ਨਾਲ ਸੰਗਤਾਂ ਇੰਤਜ਼ਾਰ ਕਰਦੀਆਂ ਨੇ ਇਸ ਯਾਤਰਾ ਦਾ, ਕਿਉਂਕਿ ਥੋੜੇ ਸਮੇਂ ਵਾਸਤੇ ਜਿਹੜੀ ਯਾਤਰਾ ਇਹ ਓਪਨ ਹੁੰਦੀ ਆ ਔਰ ਬਰਫ਼ ਪੈਣ ਦੇ ਕਾਰਨ ਜਿਹੜੀ ਇਹ ਯਾਤਰਾ ਬੰਦ ਹੋ ਜਾਂਦੀ ਹੈ। ਸੰਗਤਾਂ ਦੇ ਲਈ ਕੀ ਉਦੇਸ਼ ਨੇ?
ਸੰਗਤਾਂ ਦਾ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇਤਨੀ ਸ਼ਰਧਾ ਹੈ ਕਿ ਅਸੀਂ ਸਾਨੂੰ ਕਈ ਵਾਰ ਇਹ ਹੁੰਦਾ ਕਿ ਇਤਨਾ ਇਤਨੀ ਆਸਥਾ ਗੁਰੂ ਦੇ ਦਰਸ਼ਨਾਂ ਲਈ, ਜਿਹੜੇ ਨਹੀਂ ਵੀ ਜਾ ਪਾਉਂਦੇ ਉਹਨਾਂ ਨੂੰ ਵੀ ਲੱਗਦਾ ਹੈ ਕਿ ਕਮ ਸੇ ਕਮ ਇਹ ਯਾਤਰਾ ਖੁੱਲੇ, ਹੋਰ ਕੁਝ ਨਹੀਂ ਤੇ ਅਸੀਂ ਟੀਵੀ ਤੇ ਦਰਸ਼ਨ ਕਰ ਲਈਏ, ਹੈ ਨਾ। ਤੇ ਇਸ ਵਾਰ ਤੇ ਸਾਡੇ ਨਾਲ ਇੱਕ ਵਾਰ ਤੇ ਹੋ ਗਿਆ ਸੀ ਕਿ ਗੁਰੂ ਤੁਸੀਂ ਕੀ ਚਾਹ ਰਹੇ ਹੋ, ਕਿ ਅੱਜ ਤੋਂ ਡੇਢ ਮਹੀਨਾ ਪਹਿਲੇ ਪੁਲ ਗਿਰ ਗਿਆ ਹੇਮਕੁੰਟ ਸਾਹਿਬ ਦਾ। ਪਰ ਹੁਣ ਮੈਂ ਅਗਰ ਸੋਚਦਾ ਰੈਟਰੋਸਪੈਕਟ ਵਿੱਚ ਤੇ ਕਦੋਂ ਗੁਰੂ ਦਾ ਭਾਣਾ ਦੇਖੋ ਕਿ ਉਹਨੂੰ ਪਤਾ ਸੀ ਅਗਰ ਇੱਕ ਵਾਰ ਸੰਗਤ ਚੱਲ ਪਈ, ਯਾਤਰਾ ਟਲ ਪਈ, ਯਾਤਰਾ ਦੇ ਦਰਮਿਆਨ ਇਹ ਹੋ ਗਿਆ ਤੇ ਸਾਰੇ ਪਰੇਸ਼ਾਨ ਹੋ ਜਾਣਗੇ ਔਰ ਕਹਿੰਦਾ ਕਿੰਨਾ ਵੱਡਾ ਹਾਦਸਾ ਹੁੰਦਾ, ਕਿਉਂਕਿ ਪੁਲ ਕਮਜ਼ੋਰ ਕਰਕੇ ਥੱਲੇ ਗਿਰਿਆ ਲੈਂਡਸਲਾਈਡ ਦੀ ਵਜ੍ਹਾ ਨਾਲ। ਤਾਂ ਉਹਨਾਂ ਨੇ ਐਸਾ ਸਮੇਂ ਤੇ ਉਹ ਕੰਮ ਕੀਤਾ ਕਿ ਪੁਲ ਗਿਰਿਆ, ਅਸੀਂ ਦੂਜਾ ਪੁਲ ਬਣ ਗਿਆ, ਯਾਤਰਾ ਲਈ ਸਭ ਤਿਆਰੀ ਹੋ ਗਈ ਹੈ ਤੇ ਸੰਗਤਾਂ ਨੂੰ ਕੋਈ ਪਰੇਸ਼ਾਨੀ ਹੋਈ, ਉਹ ਗੁਰੂ ਧਿਆਨ ਰੱਖ ਰਿਹਾ।
ਬਿਲਕੁਲ, ਇੱਕ ਸੁਣਨ ਦੇ ਵਿੱਚ ਆਇਆ ਹੈ ਕਿ ਨਵਾਂ ਸਥਾਨ ਜਿਹੜਾ ਰੁਕਣ ਵਾਸਤੇ ਸੰਗਤਾਂ ਦੇ ਬਣਾਇਆ ਜਾ ਰਿਹਾ ਹੈ। ਮੈਂ ਚਾਹੁੰਦਾ ਕਿ ਉਸ ਦੇ ਬਾਰੇ ਵੀ ਦੱਸਿਆ ਜਾਵੇ ਕਿ ਉਹ ਕਿਹੜੀ ਜਗ੍ਹਾ ਤੇ ਬਣਾਇਆ ਜਾ ਰਿਹਾ ਹੈ ਔਰ ਕਿੰਨੀਆਂ ਸੰਗਤਾਂ ਇੱਕ ਵਾਰ 'ਚ ਉੱਥੇ ਰੁਕ ਸਕਦੀਆਂ।
ਰੁਦਰਪ੍ਰਯਾਗ ਤੋਂ ਅੱਗੇ ਰਤੂੜਾ ਪਿੰਡ ਹੈ, ਉੱਥੇ ਕੰਸਟਰਕਸ਼ਨ ਅਸੀਂ ਕੀਤੀ ਹੈ, ਸਟਰਕਚਰ ਤਿਆਰ ਹੈ ਔਰ ਇਸ ਵਾਰ ਲੰਗਰ ਉੱਥੇ ਲੋਕਾਂ ਨੂੰ ਛਕਾ ਰਹੇ ਹਾਂ। ਅਗਲੇ ਸਾਲ ਉਮੀਦ ਹੈ ਕਿ ਉੱਥੇ ਠਹਿਰਾਉਣ ਦੀ ਵੀ ਵਿਵਸਥਾ ਹੋ ਜਾਏਗੀ। ਬਹੁਤ ਵੱਡਾ ਥਾਂ ਬਣਾਇਆ, ਉਹਦੇ 'ਚ ਇੱਕ ਦਿਨ ਵਿੱਚ ਤਿੰਨ ਤੋਂ ਚਾਰ ਹਜ਼ਾਰ ਆਦਮੀ ਰੁਕ ਸਕਦਾ ਹੈ ਔਰ ਖੂਬ ਅੱਛੀ ਫੈਸਿਲਿਟੀਜ਼ ਉੱਥੇ ਹੋਣਗੀਆਂ। ਉਹਦਾ ਪਰਪਸ ਇਹ ਹੈ ਕਿ ਜਿਸ ਤਰ੍ਹਾਂ ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਇਸ ਤਰ੍ਹਾਂ ਯਾਤਰਾ ਵੱਧ ਰਹੀ ਹੈ ਤੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ, ਲੋਕਾਂ ਦੀ ਸਹੂਲੀਅਤ ਦੇ ਪਿੱਛੇ ਸੰਗਤ ਦੇ ਸਹਿਯੋਗ ਨਾਲ ਹੀ ਇਹ ਬਣਾਇਆ ਗਿਆ ਔਰ ਅਸੀਂ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਇਹਨੂੰ ਸ਼ੁਰੂ ਕਰ ਦਾਂਗੇ।
ਇਸ ਸਾਲ ਯਾਤਰਾ ਸ਼ੁਰੂ ਹੋ ਗਈ ਹੈ ਜੀ, ਅੱਜ ਆਗਾਜ਼ ਹੋ ਗਿਆ ਯਾਤਰਾ ਦਾ। ਸੰਗਤਾਂ ਦੇ ਲਈ ਕੀ ਕੀ ਹਦਾਇਤਾਂ ਨੇ, ਨਵੀਆਂ ਹਦਾਇਤਾਂ ਕਿਹੜੀਆਂ ਕਮੇਟੀ ਵੱਲੋਂ ਜਾਂ ਇੱਥੋਂ ਦੇ ਪ੍ਰਸ਼ਾਸਨ ਵੱਲੋਂ ਲਗਾਈਆਂ ਗਈਆਂ?
ਕੋਈ ਹਦਾਇਤ ਸੰਗਤ ਨੂੰ ਨਾ ਪ੍ਰਸ਼ਾਸਨ ਦੇ ਸਕਦਾ, ਨਾ ਅਸੀਂ ਦੇ ਸਕਦੇ ਹਾਂ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ। ਉਹੀ ਬੇਨਤੀਆਂ ਜਿਹੜੀ ਅਸੀਂ ਪਿਛਲੇ ਸਾਲ ਵੀ ਕੀਤੀਆਂ, ਦੁਬਾਰਾ ਕਰ ਰਹੇ ਹਾਂ ਕਿ ਪਹਿਲੀ ਗੱਲ ਇਹ ਹੈ ਕਿ ਤੁਸੀਂ ਧਾਰਮਿਕ ਯਾਤਰਾ ਤੇ ਆ ਰਹੇ ਹੋ ਤੇ ਤੁਸੀਂ ਆਪਣਾ ਗੁੱਸਾ, ਕ੍ਰੋਧ, ਹੁੱਲੜਪਨ ਇਹਦਾ ਧਿਆਨ ਨਾ ਕਰੋ ਇਸ ਤਰ੍ਹਾਂ ਔਰ ਉਹਨੂੰ ਛੋੜ ਕੇ ਤੇ ਤਾਂ ਯਾਤਰਾ ਤੇ ਆਓ। ਧਾਰਮਿਕ ਯਾਤਰਾ ਨੂੰ ਧਾਰਮਿਕ ਰਹਿਣ ਦਿਓ। ਇੱਕ ਦੂਜੀ ਗੱਲ, ਯਾਤਾਯਾਤ ਦੇ ਕਾਨੂੰਨ ਜਿਹੜੇ ਨਿਯਮ ਬਣੇ ਉਹਨਾਂ ਦਾ ਪਾਲਨ ਕਰੋ। ਜਿਹੜੇ ਸਪੈ ਖਾਸ ਤੌਰ 'ਤੇ ਮੋਟਰਸਾਈਕਲ ਤੇ ਜਿਹੜੇ ਬੱਚੇ ਚੱਲਦੇ ਨੇ ਤੇ ਉਹਨਾਂ ਨੂੰ ਅਸੀਂ ਬਾਰ-ਬਾਰ ਕਹਿੰਦੇ ਹਾਂ, ਤੁਸੀਂ ਇੰਨੇ ਵੱਡੇ ਵੱਡੇ ਨਿਸ਼ਾਨ ਸਾਹਿਬ ਲਗਾਉਂਦੇ ਹੋ, ਗੱਡੀ ਤੁਹਾਡੇ ਮੋਟਰਸਾਈਕਲ ਵੀ ਡਾਵਾਂਡੋਲ ਹੁੰਦੀ ਹੈ, ਤੇ ਅਗਰ ਲਗਾਉਣਾ ਵੀ ਹੈ ਛੋਟਾ ਜਿਹਾ ਲਗਾ ਲਓ, ਹੈ ਨਾ, ਬਹੁਤ ਵੱਡਾ ਲਗਾ ਕੇ ਕੀ ਫਾਇਦਾ, ਤੁਸੀਂ ਆਪਣੇ ਆਪਣੇ ਵਾਸਤੇ ਜੋਖਮ ਪਾ ਰਹੇ ਹੋ। ਬਲਕਿ ਕੋਸ਼ਿਸ਼ ਇਹ ਕਰਨੀ ਚਾਹੀਏ ਕਿ ਗੱਡੀਆਂ ਦੀ ਹੁਣ ਅਵੇਲੇਬਿਲਿਟੀ ਦੀ ਕੋਈ ਦਿੱਕਤ ਨਹੀਂ, ਬੱਸਾਂ ਦੀ ਅਵੇਲੇਬਿਲਿਟੀ ਨਹੀਂ ਹੈ, ਸਾਡੇ ਆਪਣੀ ਬੱਸਾਂ ਵੀ ਹਨ, ਤੇ ਤੁਸੀਂ ਕੋਸ਼ਿਸ਼ ਇਹ ਕਰੋ ਕਿ ਮੋਟਰਸਾਈਕਲ ਨੂੰ ਅਵੋਇਡ ਕਰੋ। ਮੋਟਰਸਾਈਕਲ, ਸਕੂਟਰ, ਦੋ ਟੂ ਵੀਲਰ ਨੂੰ ਹਿਲ ਤੇ ਅਵੋਇਡ ਕਰਨਾ ਚਾਹੀਦਾ। ਇਸ ਤੋਂ ਇਲਾਵਾ ਪਲਾਸਟਿਕ ਔਰ ਐਨਵਾਇਰਮੈਂਟ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਉਹ ਤਾਂ ਵਰਲਡ ਵਾਈਡ ਸਾਨੂੰ ਕਰਨਾ ਚਾਹੀਦਾ ਹੈ ਤੇ ਇਹ ਸਾਨੂੰ ਗੁਰੂ ਨੇ ਹੀ ਕਿਹਾ ਕਿ ਆਪਣੀ ਧਰਤੀ ਦਾ ਧਿਆਨ ਰੱਖੋ, ਹੈ ਨਾ। ਤੇ ਇਹ ਸਭ ਸਾਡੀ ਰਿਕੁਐਸਟ ਹੈ ਕਿ ਜੋ ਆਏ, ਔਰ ਨਾਲੇ ਜਿਹੜੇ ਛੋਟੇ ਬੱਚੇ ਨੇ ਔਰ ਜਿਹੜੇ ਬਜ਼ੁਰਗ ਹਨ, ਉਹ ਪੰਦਰਾਂ ਜੂਨ ਤੱਕ ਇਹਨੂੰ ਥੋੜਾ ਜਿਹਾ ਗੁਰੇਜ਼ ਕਰਨ ਆਉਣ ਤੋਂ, ਕਿ ਹਾਲੇ ਬਰਫ਼ ਕਾਫੀ ਹੈ। ਇਸ ਇਹੀ ਸਾਡੀ ਬੇਨਤੀ ਹੈ।
ਪਰ ਜ਼ਿਆਦਾਤਰ ਉਤਸ਼ਾਹ ਬਹੁਤ ਜ਼ਿਆਦਾ ਹੁੰਦਾ ਸੰਗਤਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਇਹ ਚੀਜ਼ ਬਹੁਤ ਜ਼ਿਆਦਾ ਹੁੰਦੀ ਹੈ ਕਿ ਅਸੀਂ ਦਰਸ਼ਨ ਕਰਨ ਵਾਸਤੇ ਜਾਣਾ ਹੈ। ਕੁਝ ਬਜ਼ੁਰਗ ਹੁੰਦੇ ਨੇ ਕਿ ਅਸੀਂ ਆਖਰੀ ਟਾਈਮ ਉੱਥੇ ਦਰਸ਼ਨ ਕਰ ਲਈਏ, ਬੱਚੇ ਨੇ ਉਹ ਵੀ ਚਾਹੁੰਦੇ ਨੇ ਕਿ ਅਸੀਂ ਦਰਸ਼ਨ ਕਰ ਲਈਏ, ਪਰ ਕਦੋਂ ਤੱਕ ਜਿਹੜੀ ਕਿੰਨੀ ਕੁ ਲਿਮਟ ਜਿਹੜੀ ਰੱਖੀ ਗਈ ਹੈ ਕਿ ਬੱਚੇ ਜਾਂ ਬਜ਼ੁਰਗ ਆ ਸਕਦੇ ਨੇ?
ਦੇਖੋ, ਅਸੀਂ ਇਸ ਵਾਰ ਸਰਕਾਰ ਦੀ ਤਰਫੋਂ ਕੋਈ ਲਿਮਿਟ ਨਹੀਂ ਰਖਵਾਈ। ਸਰਕਾਰ ਨੂੰ ਰਿਕੁਐਸਟ ਕੀਤੀ ਲਿਮਿਟ ਨਾ ਕਰੋ, ਅਸੀਂ ਜੇ ਅਗਰ ਰੁਕਣਾ ਪਏਗਾ ਤਾਂ ਸਾਡੇ ਹਰ ਜਗ੍ਹਾ ਗੁਰਦੁਆਰੇ ਨੇ, ਕਿਸੇ ਨਾ ਕਿਤੇ ਰੋਕ ਲਾਂਗੇ। ਤੇ ਅਸੀਂ ਸਿਰਫ ਇਹੀ ਕਹਿ ਰਹੇ ਹਾਂ ਕਿ ਪੰਦਰਾਂ ਇੱਕ ਦਿਨ ਜਿਹੜੇ ਪਹਿਲੇ ਨੇ ਉਹਦੇ ਵਿੱਚ ਬਜ਼ੁਰਗ ਥੋੜਾ ਅਵੋਇਡ ਕਰਨ। ਔਰ ਇੱਕ ਗੱਲ ਹੈ, ਚਾਹੇ ਬਜ਼ੁਰਗ ਹੈ, ਚਾਹੇ ਬੱਚਾ ਹੈ, ਚਾਹੇ ਜਵਾਨ ਹੈ, ਅਗਰ ਉਹਨੂੰ ਕੋਈ ਮੈਡੀਕਲ ਕੰਡੀਸ਼ਨ ਹੈ ਜਿਹਦੇ ਕੋਲ ਡਾਕਟਰ ਨੇ ਕਹਿ ਰੱਖਿਆ ਕਿ ਤੁਸੀਂ ਹਾਈ ਆਲਟੀਟਿਊਡ ਤੇ ਨਹੀਂ ਜਾਣਾ, ਹਾਈ ਆਲਟੀਟਿਊਡ ਨੂੰ ਅਵੋਇਡ ਕਰੋ, ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਔਰ ਉਹਨਾਂ ਨੂੰ ਕਹਿਣਾ ਚਾਹੀਦਾ ਕਿ ਅਵੋਇਡ ਕਰੋ, ਘਰ ਬੈਠ ਕੇ ਅਰਦਾਸ ਕਰੋ ਕਿ ਗੁਰੂ ਉਹ ਰੋਪਵੇ ਜਲਦੀ ਸ਼ੁਰੂ ਕਰਾਓ ਤਾਂ ਕਿ ਅਸੀਂ ਜਾ ਸਕੀਏ, ਤੇ ਜੋ ਰੋਪਵੇ ਜਲਦੀ ਸ਼ੁਰੂ ਹੋਏ ਉਹ ਵੀ ਜਾਣ।
ਬਿਲਕੁਲ, ਪਿਛਲੇ ਦਿਨੀ ਤੁਸੀਂ ਦੱਸਿਆ ਕਿ ਜਿਸ ਤਰ੍ਹਾਂ ਰੋਪਵੇ ਦਾ ਪ੍ਰੋਜੈਕਟ ਵੀ ਸ਼ੁਰੂ ਹੋ ਜਾ ਰਿਹਾ ਹੈ, ਸਰਕਾਰ ਨੇ ਨੀਂਹ ਪੱਥਰ ਰੱਖਤਾ, ਕਦੋਂ ਤੱਕ ਇਹ ਪ੍ਰੋਜੈਕਟ ਜਿਹੜਾ ਕੰਪਲੀਟ ਹੋ ਜਾਏਗਾ ਜੀ?
ਇਹ ਪ੍ਰੋਜੈਕਟ ਜਿਹੜਾ ਸਾਡਾ ਰੋਪਵੇ ਵਾਲਾ ਹੈ, ਇਹ ਉਮੀਦ ਕਰਦੇ ਹਾਂ ਕਿ ਦੋ ਸਾਲਾਂ ਦੇ ਵਿੱਚ ਕੰਪਲੀਟ ਹੋ ਜਾਏਗਾ। ਟੈਂਡਰ ਦੀ ਪ੍ਰਕਿਰਿਆ ਪੂਰੀ ਹੋ ਚੁੱਕੀ ਹੈ। ਟੈਂਡਰ ਕਿਸ ਨੂੰ ਅਲਾਟ ਕਰਨਾ ਹੈ ਉਹ ਅਗਲੇ ਹਫਤੇ ਦੇ ਅੰਦਰ ਅੰਦਰ ਹੋ ਜਾਣਾ ਹੈ। ਟੈਂਡਰ ਹੋ ਚੁੱਕੇ ਨੇ, ਪੰਜ ਟੈਂਡਰ ਆ ਚੁੱਕੇ ਨੇ ਜਿਨ੍ਹਾਂ ਨੇ ਉਹ ਬਿਡ ਕੀਤੀ ਹੈ, ਤੇ ਇਹ ਕੰਮ ਵੀ ਪ੍ਰੋਸੈਸ ਵਿੱਚ ਹੈ, ਬਹੁਤ ਜਲਦੀ ਹੋ ਜਾਏਗਾ।
ਰੋਪਵੇ ਦਾ ਜਿਹੜਾ ਪ੍ਰੋਜੈਕਟ ਹੈ ਕਿੱਥੋਂ ਲੈ ਕੇ ਕਿੱਥੋਂ ਤੱਕ ਚੱਲ ਰਿਹਾ ਜੀ?
ਗੋਬਿੰਦ ਘਾਟ ਤੋਂ ਲੈ ਕੇ ਤੇ ਸ਼੍ਰੀ ਹੇਮਕੁੰਟ ਸਾਹਿਬ ਤੱਕ।
ਜੀ, ਪਹਿਲਾਂ ਗੋਬਿੰਦ ਘਾਟ ਤੋਂ ਧਾਮ ਤੱਕ ਤੇ ਧਾਮ ਤੋਂ ਅੱਗੇ ਗੁਰਦੁਆਰਾ ਹੇਮਕੁੰਟ ਸਾਹਿਬ ਤੱਕ ਚੱਲੇਗਾ। ਠੀਕ ਆ, ਤੇ ਮੈਡੀਕਲ ਦੀ ਕਿਸ ਤਰ੍ਹਾਂ ਦੀ ਫੈਸਿਲਿਟੀ ਦਿੱਤੀ ਜਾ ਰਹੀ ਹੈ?
ਹਰ ਹਰ ਥਾਂ ਤੇ ਸਾਡੇ ਜਿੰਨੇ ਵੀ ਪੜਾਅ ਹਨ ਉੱਥੇ ਆਪਣੀ ਡਿਸਪੈਂਸਰੀਆਂ ਹਨ। ਗੋਬਿੰਦ ਘਾਟ ਔਰ ਕਾਗਰੀਆ 'ਚ ਗਵਰਨਮੈਂਟ ਡਾਕਟਰ ਵੀ ਹਨ। ਉਸ ਤੋਂ ਇਲਾਵਾ ਹੇਮਕੁੰਟ ਸਾਹਿਬ ਵੀ ਡਾਕਟਰ ਦਾ ਇੰਤਜ਼ਾਮ ਹੈ। ਹੋਰ ਅਗਰ ਜਿਹੜਾ ਹੁਣੇ ਅਨਾਉਂਸ ਕਰਕੇ ਗਏ ਸਾਡੇ ਮੁੱਖ ਮੰਤਰੀ ਕਿ ਅਟਲਾ ਕੋਟੀ ਜਿਹੜਾ ਗਲੇਸ਼ੀਅਰ ਹੈ, ਗਲੇਸ਼ੀਅਰ ਪੁਆਇੰਟ, ਉੱਥੇ ਤੱਕ ਆ ਕੇ ਆਦਮੀ ਦਾ ਸਾਹ ਫੁੱਲ ਜਾਂਦਾ, ਉੱਥੇ ਵੀ ਇੱਕ ਮੈਡੀਕਲ ਰਿਲੀਫ ਪੋਸਟ ਬਣਾ ਰਹੇ ਹਾਂ ਕਿ ਤਾਂ ਕਿ ਉੱਥੇ ਵੀ ਆਕਸੀਜਨ ਦੀ ਫੈਸਿਲਿਟੀ ਸਭ ਕੁਝ ਹੋਏ, ਕਿ ਅਗਰ ਕੋਈ ਐਸੀ ਦਿੱਕਤ ਆ ਜਾਏ ਤਾਂ ਉੱਥੇ ਉਹਨੂੰ ਰਿਲੀਫ ਮਿਲ ਜਾਏ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਦੀ ਪ੍ਰਬੰਧਕ ਕਮੇਟੀ ਨਾਲੋਂ ਬਹੁਤ ਹੀ ਵਧੀਆ ਜਿਹੜੇ ਉਪਰਾਲੇ ਕੀਤੇ ਗਏ ਨੇ। ਇੱਥੋਂ ਦੇ ਪ੍ਰਸ਼ਾਸਨ ਦੇ ਨਾਲ ਰਲ ਕੇ ਵੱਖ-ਵੱਖ ਥਾਵਾਂ ਤੇ ਜਿਹੜਾ ਮੈਡੀਕਲ ਦਾ ਕੈਂਪ ਵੀ ਲਗਾਇਆ ਜਾਂਦਾ ਹੈ ਔਰ ਰੁਕਣ ਦਾ ਤੇ ਰਹਿਣ ਦਾ, ਖਾਣ ਪੀਣ ਦਾ ਪ੍ਰਬੰਧ ਜਿਹੜਾ ਉਹ ਹਰ ਸਾਲ ਦੀ ਤਰ੍ਹਾਂ ਇੱਥੋਂ ਦੀ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਸੋ ਇਹ ਅਸੀਂ ਖਾਸ ਗੱਲਬਾਤ ਜਿਹੜੀ ਕੀਤੀ ਹੈ Narendrajit Singh Bindra ਜੀ ਦੇ ਨਾਲ, ਜਿਨ੍ਹਾਂ ਨੇ ਦੱਸਿਆ ਕਿ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਜਿਹੜੀ ਨਹੀਂ ਆਏਗੀ। ਕੈਮਰਾਮੈਨ ਅਮਨਦੀਪ ਦੇ ਨਾਲ the unmute Balraj Singh.